ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਪਾਠ ਕਰਦੇ ਹਾਂ ਜਾਂ ਗੁਰੂ ਘਰੇ ਜਾ ਕੇ ਸੇਵਾ ਕਰਦੇ ਹਾਂ, ਭਾਵ ਕਿ ਜਦੋਂ ਵੀ ਆਪਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਸ਼ੁਰੂ ਕਰ ਦਿੰਦੇ ਹਾਂ, ਤਾਂ ਸਤਿਗੁਰੂ ਜੀ ਫਿਰ ਸਾਡੇ ਉੱਪਰ ਕਿਰਪਾ ਕਿਵੇਂ ਕਰ ਦਿੰਦੇ ਹਨ ਤੇ ਕਿਹੜੇ ਸੰਕੇਤਾਂ ਦੇ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਅਸੀਂ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਰੀ ਹੀ ਸੰਗਤ ਦੇ ਉੱਪਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਆਪਣੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਜਦੋਂ ਵੀ ਅਸੀਂ ਪਾਠ ਕਰਦੇ ਹਾਂ ਜਾਂ ਗੁਰੂ ਘਰੇ ਜਾ ਕੇ ਸੇਵਾ ਕਰਦੇ ਹਾਂ, ਭਾਵ ਕਿ ਜਦੋਂ ਵੀ ਆਪਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਸ਼ੁਰੂ ਹੀ ਕਰ ਦਿੰਦੇ ਹਾਂ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਉੱਪਰ ਕਿਵੇਂ ਕਿਰਪਾ ਕਰ ਦਿੰਦੇ ਹਨ ਤੇ ਉਹ ਆਪਣੀ ਕਿਰਪਾ ਕਰਨ ਤੋਂ ਪਹਿਲਾਂ ਫਿਰ ਸਾਨੂੰ ਕਿਹੜੇ ਸੰਕੇਤਾਂ ਰਾਹੀਂ ਸਮਝਾਉਂਦੇ ਹਨ ਕਿ ਉਹਨਾਂ ਦੀ ਕਿਰਪਾ ਸਾਡੇ ਉੱਤੇ ਵਰਤਣੀ ਸ਼ੁਰੂ ਹੋ ਚੁੱਕੀ ਹੈ। ਉਹ ਕਿਹੜੇ ਦੋ ਸੰਕੇਤ ਹਨ ਜਦੋਂ ਸਾਡੀ ਜ਼ਿੰਦਗੀ ਵਿੱਚ ਸਾਨੂੰ ਮਿਲਦੇ ਹਨ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਹੁਣ ਸਾਡੀ ਕਿਸਮਤ ਚਮਕਣ ਵਾਲੀ ਹੈ, ਸਾਡੇ ਤਾਂ ਭਾਗ ਹੀ ਬਦਲਣ ਵਾਲੇ ਹਨ। ਜਦੋਂ ਵੀ ਇਹ ਸੰਕੇਤ ਸਾਨੂੰ ਮਿਲਣੇ ਸ਼ੁਰੂ ਹੋ ਜਾਣ ਤਾਂ ਸਾਨੂੰ ਫਿਰ ਕੀ ਕਰਨਾ ਚਾਹੀਦਾ ਹੈ, ਕਿਹੜੀ ਗਲਤੀ ਕਰ ਲੈਣ ਤੋਂ ਬਚ ਜਾਣਾ ਚਾਹੀਦਾ ਹੈ, ਤਾਂ ਜੋ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਬਖਸ਼ਿਸ਼ ਸਾਡੇ ਉੱਤੇ ਬਣ ਜਾਵੇ। ਕਿਉਂਕਿ ਬਹੁਤੇ ਮਨੁੱਖਾਂ ਤੇ ਕਿਰਪਾ ਇਦਾਂ ਹੀ ਹੁੰਦੀ ਹੈ, ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖ ਦਿੰਦੇ ਹਨ, ਪਰ ਅਸੀਂ ਸਮਝ ਹੀ ਨਹੀਂ ਪਾਉਂਦੇ, ਅਸੀਂ ਤਾਂ ਫਿਰ ਗਲਤੀ ਕਰ ਬੈਠਦੇ ਹਾਂ। ਤਾਂ ਆਪਾਂ ਇਹਨਾਂ ਸੰਕੇਤਾਂ ਨੂੰ ਸਮਝ ਕੇ ਕਿਵੇਂ ਅੱਗੇ ਚੱਲਣਾ ਹੈ, ਕਿਹੜੀ ਗਲਤੀ ਆਪਾਂ ਬਿਲਕੁਲ ਵੀ ਨਹੀਂ ਕਰਨੀ, ਤਾਂ ਜੋ ਸਾਡੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਮਿਹਰਾਂ ਸਾਡੇ ਉੱਤੇ ਇਸੇ ਹੀ ਤਰ੍ਹਾਂ ਹੁੰਦੀਆਂ ਹੀ ਰਹਿਣ। ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਗੱਲਬਾਤ ਕਰਨੀ ਹੈ ਜੀ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਜ਼ਰੂਰ ਸਮਝ ਲੈਣਾ ਜੀ। ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਅਸੀਂ ਪਾਠ ਕਰਨਾ ਆਰੰਭ ਕਰਦੇ ਹਾਂ, ਗੁਰੂ ਘਰ ਜਾਣਾ ਆਰੰਭ ਕਰ ਦਿੰਦੇ ਹਾਂ, ਭਾਵ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਇੱਕ ਵੀ ਕਦਮ ਆਪਣੇ ਮਾਲਕ ਦੇ ਵੱਲ ਵਧਾਉਣਾ ਸ਼ੁਰੂ ਕਰਦੇ ਹਾਂ, ਤਾਂ ਸਾਡਾ ਮਾਲਕ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਉੱਤੇ ਕਿਰਪਾ ਵੀ ਕਰਨੀ ਕਿਵੇਂ ਸ਼ੁਰੂ ਕਰ ਦਿੰਦੇ ਹਨ। ਉਹ ਪਾਤਸ਼ਾਹ ਜੀ ਆਖਦੇ ਹਨ ਕਿ ਤੂੰ ਇੱਕ ਕਦਮ ਮੇਰੇ ਵੱਲ ਵਧਾ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਮੈਂ ਆਪ ਤੇਰੇ ਕੋਲ ਆਵਾਂਗਾ, ਤੇਰੀ ਬਾਂਹ ਫੜ ਲਵਾਂਗਾ, ਤੇਰੀ ਲਾਜ ਰੱਖ ਲਵਾਂਗਾ। ਤਾਂ ਬਸ ਸਾਡਾ ਇੱਕ ਕਦਮ ਗੁਰੂ ਵੱਲ ਵਧਾਉਣ ਦੀ ਜ਼ਰੂਰਤ ਹੁੰਦੀ ਹੈ।
ਬਾਕੀ ਸਭ ਮਿਹਰਾਂ ਬਖਸ਼ਿਸ਼ਾਂ ਮਾਲਕ ਦੇ ਹੱਥ ਵਿੱਚ ਹਨ। ਤਾਂ ਜਦੋਂ ਵੀ ਫਿਰ ਆਪਾਂ ਪਾਠ ਕਰਨਾ ਆਰੰਭ ਕਰਦੇ ਹਾਂ ਜਾਂ ਗੁਰੂ ਘਰ ਜਾ ਕੇ ਸੇਵਾ ਕਰਨੀ ਆਰੰਭ ਕਰਦੇ ਹਾਂ, ਤਾਂ ਸਾਡੀ ਹਾਜ਼ਰੀ, ਸਾਡੀ ਅਰਦਾਸ ਪ੍ਰਵਾਨ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਵੱਡੀਆਂ ਨਿਸ਼ਾਨੀਆਂ ਦੋ ਸਾਨੂੰ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਪਰ ਸਾਡੇ ਵਿੱਚੋਂ ਬਹੁਤੇ ਮਨੁੱਖ ਇਹ ਸੋਚ ਲੈਂਦੇ ਹਨ ਕਿ ਕਈ ਵਾਰ ਸੁਣਨ ਨੂੰ ਵੀ ਮਿਲਦਾ ਹੈ ਕਿ ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤੇ ਜੇਕਰ ਸਾਨੂੰ ਪਾਣੀ ਦਾ ਘੜਾ ਮਿਲ ਜਾਵੇ, ਇਹ ਸ਼ੁਭ ਸੰਕੇਤ ਹੁੰਦਾ ਹੈ। ਜੇਕਰ ਪੈਸੇ ਮਿਲ ਜਾਣ, ਇਹ ਵੀ ਸ਼ੁਭ ਸੰਕੇਤ ਹੁੰਦਾ ਹੈ। ਜਾਂ ਤਰ੍ਹਾਂ ਤਰ੍ਹਾਂ ਦੀਆਂ ਹੋਰ ਇੱਦਾਂ ਦੀਆਂ ਵਸਤੂਆਂ ਕਹੀਆਂ ਜਾਂਦੀਆਂ ਹਨ ਕਿ ਜੇਕਰ ਸਾਨੂੰ ਗੁਰੂ ਘਰੋਂ ਆਉਂਦਿਆਂ ਜਾਂਦਿਆਂ ਇੱਦਾਂ ਦੀ ਕੋਈ ਚੀਜ਼ ਮਿਲਦੀ ਹੈ ਤਾਂ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਸਾਡੇ ਉੱਤੇ ਗੁਰੂ ਦੀ ਕਿਰਪਾ ਹੋ ਰਹੀ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹੁੰਦੇ ਹਨ ਕਿ ਗੁਰੂ ਦੀ ਮਿਹਰ ਦੀ ਨਿਸ਼ਾਨੀ, ਗੁਰੂ ਦੀ ਬਖਸ਼ਿਸ਼ ਦੀ ਨਿਸ਼ਾਨੀ ਇਹਨਾਂ ਵਸਤੂਆਂ ਦੇ ਵਿੱਚੋਂ ਨਹੀਂ ਮਿਲਦੀ। ਗੁਰੂ ਜਦੋਂ ਵੀ ਕਿਰਪਾ ਕਰਦੇ ਹਨ, ਗੁਰੂ ਜਦੋਂ ਵੀ ਮਿਹਰ ਕਰਦੇ ਹਨ, ਤਾਂ ਇਹ ਦੋ ਵੱਡੇ ਸੰਕੇਤਾਂ ਰਾਹੀਂ ਕਰਦੇ ਹਨ। ਉਹ ਕਿਹੜੇ ਦੋ ਸੰਕੇਤ ਹਨ, ਉਹ ਸਮਝਣ ਤੋਂ ਪਹਿਲਾਂ ਆਪਾਂ ਨਿੱਕੀ ਜਿਹੀ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਕਹਿੰਦੇ ਕਿ ਇੱਦਾਂ ਹੀ ਇੱਕ ਵਾਰ ਸੰਤ ਮਹਾਂਪੁਰਖ ਜੀ ਬੈਠੇ ਸਨ, ਸੇਵਾ ਚੱਲ ਰਹੀ ਸੀ ਤੇ ਸੇਵਾ ਹੁੰਦੀ ਨੂੰ ਵੇਖ ਰਹੇ ਸਨ। ਤਾਂ ਕਹਿੰਦੇ ਕਿ ਇੱਕ ਸੇਵਾਦਾਰ ਸੇਵਾ ਕਰਦਿਆਂ ਕਰਦਿਆਂ ਗਲਤੀ ਕਰ ਰਿਹਾ ਸੀ। ਤਾਂ ਸੰਤ ਮਹਾਂਪੁਰਖ ਜੀ ਆਪਣੇ ਕੋਲ ਖੜੇ ਸੇਵਾਦਾਰ ਨੂੰ ਕਹਿਣ ਲੱਗੇ, ਜਾ ਭਲਿਆ, ਉਹ ਸੇਵਾਦਾਰ ਵਾਰ-ਵਾਰ ਗਲਤੀ ਕਰ ਰਿਹਾ ਹੈ ਤੇ ਤੂੰ ਉਸਦੇ ਜਾ ਕੇ ਦੋ ਥੱਪੜ ਮਾਰ ਕੇ ਆ। ਸੰਤ ਮਹਾਂਪੁਰਖ ਦੀਆਂ ਗੱਲਾਂ ਦੇ ਪਿੱਛੇ ਕੋਈ ਨਾ ਕੋਈ ਸਿੱਖਿਆ ਜ਼ਰੂਰ ਹੁੰਦੀ ਹੈ, ਕੋਈ ਨਾ ਕੋਈ ਮੱਤ ਹੁੰਦੀ ਹੈ। ਕਹਿੰਦੇ ਕਿ ਉਹ ਸੇਵਾਦਾਰ ਸੱਤ ਬਚਨ ਕਹਿ ਕੇ ਜੋ ਗਲਤੀ ਕਰ ਰਿਹਾ ਸੀ ਉਸ ਸੇਵਾਦਾਰ ਦੇ ਕੋਲ ਚਲਿਆ ਗਿਆ। ਪਰ ਕਹਿੰਦੇ ਕਿ ਉੱਥੇ ਜਾ ਕੇ ਉਸਨੇ ਕੀ ਕੀਤਾ, ਉਸਦੇ ਥੱਪੜ ਮਾਰਨ ਦੀ ਬਜਾਏ ਆਪਣੇ ਆਪ ਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਤਾਂ ਕਹਿੰਦੇ ਸੰਤ ਮਹਾਂਪੁਰਖਾਂ ਨੇ ਆਵਾਜ਼ ਦਿੱਤੀ ਤੇ ਕਿਹਾ ਕਿ ਭਲਿਆ, ਤੈਨੂੰ ਤਾਂ ਮੈਂ ਇਹਦੀ ਗਲਤੀ ਦੀ ਸਜ਼ਾ ਦੇਣ ਨੂੰ ਕਿਹਾ ਸੀ, ਗਲਤੀ ਇਹ ਕਰ ਰਿਹਾ ਸੀ, ਮੈਂ ਤੇ ਤੈਨੂੰ ਥੱਪੜ ਇਹਦੇ ਮਾਰਨ ਲਈ ਕਿਹਾ ਸੀ, ਪਰ ਤੂੰ ਤਾਂ ਆਪਣੇ ਹੀ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਹਨ। ਕਹਿੰਦੇ ਕਿ ਉਹ ਸੇਵਾਦਾਰ ਕਹਿਣ ਲੱਗਾ ਕਿ ਮਹਾਂਪੁਰਖੋ, ਇਸ ਨੇ ਇੱਕ ਗਲਤੀ ਕੀਤੀ, ਇਹਦੀ ਇੱਕ ਗਲਤੀ ਦੀ ਸਜ਼ਾ ਥੱਪੜ, ਪਰ ਮੈਂ ਤਾਂ ਅਜਿਹੀਆਂ ਅਨੇਕਾਂ ਹੀ ਗਲਤੀਆਂ ਰੋਜ਼ ਕਰਦਾ ਰਹਿੰਦਾ ਹਾਂ, ਤਾਂ ਮੇਰੀ ਸਜ਼ਾ ਤਾਂ ਬਹੁਤ ਵੱਧ ਚੁੱਕੀ ਹੈ। ਇਸ ਕਰਕੇ ਮੈਂ ਆਪਣੇ ਆਪ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਜਦੋਂ ਮੈਂ ਆਪ ਅੰਦਰੋਂ ਸਾਫ਼ ਹੋਵਾਂਗਾ ਤਾਂ ਹੀ ਕਿਸੇ ਦੀ ਗਲਤੀ ਦੀ ਸਜ਼ਾ ਦੇਣ ਜੋਗਾ ਬਣ ਜਾਵਾਂਗਾ। ਇਸ ਕਰਕੇ ਪਹਿਲਾਂ ਮੈਂ ਆਪਣੀਆਂ ਗਲਤੀਆਂ ਦੇ ਵਿੱਚ ਸੁਧਾਰ ਕਰ ਰਿਹਾ ਹਾਂ। ਤਾਂ ਕਹਿੰਦੇ ਕਿ ਸੰਤ ਮਹਾਂਪੁਰਖ ਜੀ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਭਲਿਆ, ਤੇਰੀ ਕੀਤੀ ਸੇਵਾ ਸਫਲ ਹੋ ਗਈ ਹੈ, ਆ ਬਸ ਜਾ, ਤੂੰ ਸੇਵਾ ਦੇ ਵਿੱਚ ਲੱਗ ਜਾ। ਸਾਧ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਤਲਬ ਇਹ ਸੀ, ਇਹ ਮਕਸਦ ਸੀ ਕਿ ਜਦੋਂ ਵੀ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਨੇ ਬਖਸ਼ਿਸ਼ ਕਰਨੀ ਹੁੰਦੀ ਹੈ, ਤਾਂ ਸਾਨੂੰ ਸਾਡੇ ਵਿੱਚ ਹੀ ਕਮੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਫਿਰ ਅਸੀਂ ਉਹਨਾਂ ਕਮੀਆਂ ਨੂੰ ਸੁਧਾਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪਣੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਉਹੀ ਕੰਮ ਕੀਤੇ ਜਾਣ ਜਿਹੜੇ ਸਾਨੂੰ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਣ, ਸਾਡੇ ਪਰਮਾਤਮਾ ਜੀ ਜਿਹੜੇ ਕੰਮਾਂ ਨੂੰ ਵੇਖ ਕੇ ਪ੍ਰਸੰਨ ਹੋਣ। ਪਰ ਜਿਸ ਤਰ੍ਹਾਂ ਮੰਨ ਲਓ ਕਿ ਆਪਾਂ ਗੁਰੂ ਘਰ ਆਏ, ਗੁਰੂ ਘਰ ਆ ਕੇ ਕਥਾ ਸੁਣੀ, ਗੁਰੂ ਦਾ ਉਪਦੇਸ਼ ਸੁਣਿਆ, ਗੁਰੂ ਸਾਹਿਬ ਜੀ ਜੋ ਵੀ ਉਪਦੇਸ਼ ਕਰਦੇ ਹਨ, ਜੋ ਵੀ ਮੱਤ ਸਾਨੂੰ ਦੇ ਦਿੰਦੇ ਹਨ, ਸਿੱਖਿਆ ਦੇ ਦਿੰਦੇ ਹਨ, ਜੇਕਰ ਸਾਨੂੰ ਲੱਗਦਾ ਹੈ ਕਿ ਇਹ ਸਿੱਖਿਆ ਸਾਡੇ ਲਈ ਹੈ, ਇਹ ਜੋ ਵੀ ਕਮੀਆਂ ਕੱਢ ਰਹੇ ਹਨ, ਜੋ ਵੀ ਗਲਤੀਆਂ ਕੱਢ ਰਹੇ ਹਨ, ਜੋ ਵੀ ਸਖਤੀ ਦੇ ਨਾਲ ਫਟਕਾਰ ਲਗਾ ਰਹੇ ਹਨ, ਇਹ ਸਾਨੂੰ ਹੀ ਕਹਿ ਰਹੇ ਹਨ, ਤਾਂ ਫਿਰ ਸਮਝ ਲੈਣਾ ਚਾਹੀਦਾ ਹੈ ਕਿ ਸਾਡੇ ਉੱਤੇ ਮਾਲਕ ਦੀ ਕਿਰਪਾ ਵਰਤਣੀ ਸ਼ੁਰੂ ਹੋ ਚੁੱਕੀ ਹੈ। ਪਰ ਜੇਕਰ ਸਾਨੂੰ ਗੁਰੂ ਦਾ ਉਪਦੇਸ਼ ਦੂਸਰਿਆਂ ਦੇ ਲਈ ਹੀ ਲੱਗ ਰਿਹਾ ਹੋਵੇ ਕਿ ਭਾਵ ਪਰਮਾਤਮਾ ਸਿਰਫ ਉਸ ਮਨੁੱਖ ਨੂੰ ਸਮਝਾ ਰਹੇ ਹਨ ਜੋ ਗਲਤੀਆਂ ਕਰ ਰਿਹਾ ਹੈ, ਸਾਡੇ ਸਾਹਮਣੇ ਬਸ ਦੂਸਰਿਆਂ ਦਾ ਹੀ ਚਿਹਰਾ ਆ ਰਿਹਾ ਹੋਵੇ ਕਿ ਇਹ ਗਲਤੀ ਤਾਂ ਫਲਾਣਾ ਕਰਦਾ ਹੈ, ਇਹ ਕਮੀ ਫਲਾਣੇ ਮਨੁੱਖ ਦੇ ਵਿੱਚ ਹੈ, ਤਾਂ ਫਿਰ ਸਮਝ ਜਾਣਾ ਚਾਹੀਦਾ ਹੈ ਕਿ ਅਜੇ ਆਪਾਂ ਗੁਰੂ ਦੀ ਕਿਰਪਾ ਤੋਂ ਬਹੁਤ ਦੂਰ ਹਾਂ ਤੇ ਸਾਡੇ ਉੱਤੇ ਇਸ ਤਰ੍ਹਾਂ ਹੋਵੇਗੀ ਵੀ ਨਹੀਂ ਕਿਰਪਾ। ਕਿਉਂਕਿ ਗੁਰੂ ਦੀ ਕਿਰਪਾ ਦੀ ਪਹਿਲੀ ਵੱਡੀ ਨਿਸ਼ਾਨੀ ਹੈ ਕਿ ਮਨੁੱਖ ਨੂੰ ਆਪਣੇ ਦੇ ਵਿੱਚ ਕਮੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਆਪਣੀਆਂ ਗਲਤੀਆਂ ਕੱਢ ਕੇ ਆਪਣੇ ਆਪ ਦਾ ਸੁਧਾਰ ਕਰਦਾ ਹੈ ਮਨੁੱਖ। ਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਦਾ ਹੈ ਕਿ ਹੇ ਮਾਲਕ, ਮੇਰੀਆਂ ਇਹ ਕਮੀਆਂ ਨੂੰ ਭੁੱਲ ਬਖਸ਼ਾ ਦਿਓ, ਮੈਨੂੰ ਸਿੱਧੇ ਰਾਹੇ ਪਾਓ। ਦੂਸਰੀ ਨਿਸ਼ਾਨੀ, ਦੂਸਰਾ ਸੰਕੇਤ ਇਹ ਹੁੰਦਾ ਹੈ ਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਗੁਰੂ ਘਰ ਜਾ ਕੇ ਸੇਵਾ ਕਰਦੇ ਹਾਂ, ਜਦੋਂ ਸਾਡਾ ਮਨ ਪਾਠ ਕਰਨ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਬੜਾ ਖੁਸ਼ ਰਹਿਣ ਲੱਗ ਜਾਵੇ, ਕਦੇ ਵੀ ਕਿਸੇ ਨੂੰ ਮਾੜਾ ਕਹਿਣ ਨੂੰ ਬਿਲਕੁਲ ਦਿਲ ਨਾ ਕਰੇ, ਕਿਸੇ ਦੀ ਨਿੰਦਿਆ ਚੁਗਲੀ ਕਰਨ ਨੂੰ ਦਿਲ ਨਾ ਕਰੇ, ਤਾਂ ਫਿਰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਸਾਡੇ ਤੇ ਕਿਰਪਾ ਹੋ ਜਾਂਦੀ ਹੈ। ਤਾਂ ਸਮਝ ਲਓ ਕਿ ਸਾਡੇ ਉੱਤੇ ਪਰਮਾਤਮਾ ਜੀ ਨੇ ਵਰਸਾਉਣੀ ਕਿਰਪਾ ਸ਼ੁਰੂ ਕਰ ਦਿੱਤੀ ਹੈ। ਤਾਂ ਜਦੋਂ ਵੀ ਇਹ ਸੰਕੇਤ ਫਿਰ ਸਾਨੂੰ ਮਿਲਦੇ ਹਨ ਤਾਂ ਸਾਡੀਆਂ ਕਮੀਆਂ ਸਾਨੂੰ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਸਾਨੂੰ ਸਭ ਪਾਸੇ ਗੁਰੂ ਦੀ ਕਿਰਪਾ ਵਰਤਣੀ ਸ਼ੁਰੂ ਹੋ ਜਾਂਦੀ ਹੈ। ਤਾਂ ਫਿਰ ਇੱਕ ਗਲਤੀ ਕਰਨ ਤੋਂ ਬਚਣਾ ਵੀ ਚਾਹੀਦਾ ਹੈ ਕਿ ਕਦੇ ਵੀ ਇਸ ਗੱਲ ਦਾ ਮਨ ਦੇ ਵਿੱਚ ਹੰਕਾਰ ਨਹੀਂ ਲੈ ਕੇ ਆਉਣਾ ਚਾਹੀਦਾ ਕਿ ਮੇਰੀ ਤਾਂ ਸੇਵਾ ਸਫਲ ਹੋ ਰਹੀ ਹੈ। ਉੱਥੇ ਵੀ ਸਿਰਫ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ, ਤੁਹਾਡੀ ਕਿਰਪਾ ਦੇ ਨਾਲ ਮੈਂ ਸੇਵਾ ਕਰਨੀ ਆਰੰਭ ਕਰ ਦਿੱਤੀ ਹੈ, ਤੁਹਾਡੀ ਕਿਰਪਾ ਦੇ ਨਾਲ ਮੇਰੇ ਤੇ ਇਹ ਜਿਹੜੀ ਬਖਸ਼ਿਸ਼ ਹੋਈ ਹੈ, ਵਾਹਿਗੁਰੂ ਅਕਾਲ ਪੁਰਖ ਜੀ ਇਹ ਕਿਰਪਾ ਇਸੇ ਤਰ੍ਹਾਂ ਹੀ ਮੇਰੇ ਤੇ ਬਣਾਈ ਰੱਖਣਾ।
ਮਨ ਵਿੱਚ ਕਿਸੇ ਦੇ ਪ੍ਰਤੀ ਈਰਖਾ, ਹੰਕਾਰ ਨਹੀਂ ਆਉਣ ਦੇਣਾ। ਇਸ ਸ਼ਬਦ ਦਾ ਜਾਪ ਹਮੇਸ਼ਾ ਹੀ ਕਰਦੇ ਰਹਿਣਾ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਕਿਉਂਕਿ ਉਸ ਮਾਲਕ ਦੀ ਕਿਰਪਾ ਤੋਂ ਬਿਨਾਂ ਨਾ ਹੀ ਆਪਾਂ ਨਾਮ ਜਪ ਸਕਦੇ ਹਾਂ, ਨਾ ਹੀ ਮਾਲਕ ਦੀ ਮਰਜ਼ੀ ਤੋਂ ਬਿਨਾਂ ਸਾਡੇ ਉੱਤੇ ਕਿਰਪਾ ਹੋ ਸਕਦੀ ਹੈ। ਤਾਂ ਬਸ ਹਮੇਸ਼ਾ ਵਾਹਿਗੁਰੂ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ, ਵਾਹਿਗੁਰੂ ਅਕਾਲ ਪੁਰਖ ਜੀ ਦੇ ਸ਼ੁਕਰਾਨੇ ਵਿੱਚ ਰਹਿਣਾ ਚਾਹੀਦਾ ਹੈ। ਜਦੋਂ ਵੀ ਪਾਠ ਕਰਨਾ ਹੈ, ਸੇਵਾ ਕਰਨੀ ਹੈ, ਗੁਰੂ ਦਾ ਉਪਦੇਸ਼ ਸੁਣਨਾ ਹੈ, ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਉਪਦੇਸ਼ ਦਿੰਦੇ ਹਨ, ਮੱਤ ਦਿੰਦੇ ਹਨ, ਉਸ ਗੱਲ ਨੂੰ ਆਪਣੇ ਉੱਤੇ ਲਾਗੂ ਕਰ ਲੈਣਾ ਹੈ। ਖਾਸ ਕਰਕੇ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਕਿਸੇ ਗਲਤੀ ਤੋਂ ਸਖਤੀ ਦੇ ਨਾਲ ਫਟਕਾਰ ਲਗਾਉਂਦੇ ਹਨ, ਕੋਈ ਕਮੀ ਕੱਢ ਰਹੇ ਹੁੰਦੇ ਹਨ, ਤਾਂ ਸਾਨੂੰ ਉਸ ਗਲਤੀ ਨੂੰ ਸੁਧਾਰ ਲੈਣਾ ਚਾਹੀਦਾ ਹੈ। ਫਿਰ ਵੇਖ ਲੈਣਾ, ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।